ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। canada ਦੇ ਵਿੱਚ ਜਿੱਥੇ ਪੇਂਡੂ ਤੇ ਉੱਤਰੀ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਹੁਣ ਬੰਦ ਹੋ ਗਿਆ। ਰੂਰਲ ਅਤੇ ਨਾਰਦਰਨ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ RNIP ਅੱਜ ਤੋਂ ਯਾਨੀ ਕਿ 31 ਅਗਸਤ ਨੂੰ ਖਤਮ ਕਰ ਦਿੱਤਾ ਗਿਆ। ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਸਿਟੀਜ਼ਨਸ਼ਿਪ canada IRCC ਨੇ ਉਮੀਦਵਾਰਾਂ ਦੀ ਸਿਫਾਰਸ਼ ਕਰਨ ਲਈ ਜਿੱਥੇ ਭਾਈਚਾਰੇ ਦੀ ਅੰਤਮ ਮਿਤੀ 31 ਜੁਲਾਈ ਸੀ ਅਤੇ ਅੰਤੇ ਹੁਣ 31 ਅਗਸਤ ਆਖਰੀ ਮਿਤੀ ਜੋ ਤੈਅ ਕੀਤੀ ਗਈ ਸੀ, ਜਿਸ ਤੇ ਸਿਫਾਰਸ਼ ਕੀਤੇ ਉਮੀਦਵਾਰ IRCC ਨੂੰ ਸਥਾਈ ਨਿਵਾਸ PR ਅਰਜ਼ੀ ਜਮ੍ਹਾਂ ਕਰਵਾ ਸਕਦੇ ਸਨ। RNIP ਅਗਸਤ 2022 ਵਿੱਚ canada ਦੇ ਅੰਦਰ ਨਵੇਂ ਆਏ ਲੋਕਾਂ ਨੂੰ canada ਦੇ ਕੁਝ ਦੂਰ ਦੁਰਾਡੇ ਖੇਤਰਾਂ ਵਿੱਚ ਸੈਟਲ ਹੋਣ ਲਈ ਉਤਸ਼ਾਹਤ ਕਰਨ ਵਿੱਚ ਮਦਦ ਕਰਨ ਲਈ ਸ਼ੁਰੂ ਕੀਤਾ ਗਿਆ ਸੀ। ਹਰੇਕ ਖੇਤਰ ਨੂੰ ਪ੍ਰਤੀ ਸਾਲ 125 ਉਮੀਦਵਾਰਾਂ ਨੂੰ ਸੱਦਾ ਦੇਣ ਦੀ ਇਜਾਜ਼ਤ ਦਿੱਤੀ ਗਈ ਸੀ, ਜਿਸ ਦੀ ਕੁੱਲ ਪ੍ਰੋਗਰਾਮ ਸਮਰੱਥਾ 2750 ਹੈ। ਆਮ ਤੌਰ ਤੇ ਨਵੇਂ ਆਏ ਲੋਕ ਵੱਡੇ ਸ਼ਹਿਰਾਂ ਕੇਂਦਰਾਂ ਜਿਵੇਂ ਕਿ ਟੋਰਾਂਟੋ, ਵੈਨਕੂਵਰ ਵਿੱਚ ਸੈਟਲ ਹੋਣ ਦੇ ਇਰਾਦੇ ਦੀ ਚੋਣ ਕਰਦੇ ਸਨ, ਜਿੱਥੇ ਪਹਿਲਾਂ ਹੀ ਨਵੇਂ ਆਉਣ ਵਾਲੇ ਭਾਈਚਾਰੇ ਸਥਾਪਿਤ ਸਨ, ਜਦੋਂ ਕਿ ਹੁਨਰਮੰਦ ਨਵੇਂ ਆਉਣ ਵਾਲੇ ਵੱਡੇ ਸ਼ਹਿਰਾਂ ਵਿੱਚ ਆ ਰਹੇ ਸਨ। ਪੇਂਡੂ ਤੇ ਉੱਤਰੀ canada ਦੇ ਭਾਈਚਾਰੇ ਨੂੰ ਸਿਹਤ ਸੰਭਾਲ ਅਤੇ ਵਪਾਰ ਵਰਗੇ ਖੇਤਰਾਂ ਵਿੱਚ ਹੁਨਰਮੰਦ ਕਾਮਿਆਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ। ਪਾਇਲਟ ਪ੍ਰੋਗਰਾਮ ਰਾਹੀਂ IRCC ਨੇ ਅਜਿਹੇ ਭਾਈਚਾਰੇ ਦੀ ਚੋਣ ਕੀਤੀ ਜੋ ਨਵੇਂ ਆਉਣ ਵਾਲਿਆਂ ਦਾ ਸਵਾਗਤ ਕਰ ਸਕਦੇ ਨੇ ਅਤੇ ਉਹਨਾਂ ਨੂੰ ਕਮਿਊਨਿਟੀ ਦੇ ਸਥਾਪਿਤ ਮੈਂਬਰਾਂ ਅਤੇ ਸਥਾਨਕ ਬੰਦੋਬਸਤ ਸੇਵਾਵਾਂ ਦੇ ਨਾਲ ਜੋੜ ਸਕਦੇ ਨੇ। IRCC ਨੇ ਪਾਇਲਟਾਂ ਦਾ ਨਵੀਂਕਰਨ ਨਹੀਂ ਕੀਤਾ। ਇਹ ਪ੍ਰੋਗਰਾਮ ਨੂੰ ਵੱਖਰੇ ਪਾਇਲਟ ਨਾਲ ਬਦਲ ਰਿਹਾ, ਜਿਸ ਵਿੱਚ ਖਾਸ ਤੌਰ ਤੇ ਸਾਲ ਦੇ ਸ਼ੁਰੂ ਵਿੱਚ ਇਸ ਨੂੰ ਪੇਸ਼ ਕੀਤਾ ਗਿਆ ਸੀ। ਪੇਂਡੂ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਦਾ Rural Community Immigration Pilot Program ਇੱਕ ਨਵਾਂ ਆਰਥਿਕ ਇਮੀਗ੍ਰੇਸ਼ਨ ਮਾਰਗ ਹੈ, ਜੋ ਇੱਕ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਵਜੋਂ ਸੇਵਾ ਕਰਨ ਅਤੇ ਸੈਟਲ ਕੀਤਾ ਗਿਆ, ਜੋ canada ਦੇ ਕੁਝ ਹੋਰ ਦੂਰ ਦੁਰਾਡੇ ਖੇਤਰਾਂ ਨੂੰ ਲਾਭ ਪਹੁੰਚਾਏਗਾ। ਇਹ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ AIP ਦਾ ਸਨਮਾਨ ਕਰੇਗਾ, ਜੋ ਐਟਲਾਂਟਿਕ ਖੇਤਰਾਂ ਵਿੱਚ ਮਨੋਨੀਤ ਰੁਜ਼ਗਾਰ ਦਾਤਾਵਾਂ ਨੂੰ ਵਾਧੂ ਸਹਾਇਤਾ ਦੀ ਪੇਸ਼ਕਸ਼ ਕਰਦਾ। ਬਦਲੇ ਵਿੱਚ ਇਹ ਰੁਜ਼ਗਾਰ ਦਾਤਾ ਆਪਣੇ ਕਰਮਚਾਰੀਆਂ ਨੂੰ ਹੋਰ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਮਾਰਗਾਂ ਜਿਵੇਂ ਕਿ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਵਿੱਚ ਆਮ ਨਾਲੋਂ ਵਧੇਰੇ ਸਹਾਇਤਾ ਦੀ ਪੇਸ਼ਕਸ਼ ਕਰਦੇ ਨੇ। ਨਵਾਂ ਪਾਇਲਟ ਪ੍ਰੋਗਰਾਮ ਇਸ ਗਿਰਾਵਟ ਨਾਲ ਸ਼ੁਰੂ ਕਰਨ ਲਈ ਤਿਆਰ ਹੈ। IRCC ਨੇ ਅਜੇ ਇਹ ਘੋਸ਼ਣਾ ਨਹੀਂ ਕੀਤੀ ਕਿ ਕਿਹੜੇ ਭਾਈਚਾਰੇ ਇਸ ਵਿੱਚ ਭਾਗ ਲੈਣ ਦੇ ਯੋਗ ਹੋਣਗੇ ਜਾਂ ਨਵੇਂ ਆਉਣ ਵਾਲਿਆਂ ਲਈ ਯੋਗਤਾ ਦੇ ਕੀ ਮਾਪਦੰਡ ਹੋਣਗੇ। ਪਰ ਉੱਥੇ ਦੱਸ ਦਈਏ ਕਿ ਪਾਇਲਟ ਪ੍ਰੋਗਰਾਮ ਜਦੋਂ ਕਿ IRCC ਨੇ RCIP ਦੀ ਘੋਸ਼ਣਾ ਕੀਤੀ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਇਹ ਯਕੀਨੀ ਬਣਾਉਣ ਦੇ ਉਦੇਸ਼ ਨਾਲ ਸੀ ਕਿ ਭਾਈਚਾਰੇ ਇੱਕ ਸਥਾਈ ਪੇਂਡੂ ਇਮੀਗ੍ਰੇਸ਼ਨ ਪ੍ਰੋਗਰਾਮ ਬਣਾਉਣ ਲਈ ਕੰਮ ਕਰਨਾ ਜਾਰੀ ਰੱਖੇ। ਪੇਂਡੂ ਅਤੇ ਉੱਤਰੀ ਭਾਈਚਾਰੇ ਦੇ ਵਿਲੱਖਣ ਆਰਥਿਕ ਅਤੇ ਜਨਸੰਖਿਆ ਸੰਬੰਧੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਨੇ ਕਿਹਾ ਕਿ ਹਾਲਾਂਕਿ RIMP ਦੁਆਰਾ ਪੇਂਡੂ ਭਾਈਚਾਰੇ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਅਤੇ ਉਹਨਾਂ ਨੂੰ ਬਰਕਰਾਰ ਰੱਖਣ ਦੇ ਯੋਗ ਹੋ ਗਏ ਹਨ, ਜੋ ਉਹਨਾਂ ਨੂੰ ਆਪਣੇ ਆਰਥਿਕ ਵਿਕਾਸ ਨੂੰ ਯਕੀਨੀ ਬਣਾਉਣ ਲਈ ਸਾਲਾਂ ਤੋਂ ਲੋੜੀਂਦੇ ਸਨ। canada ਵਿੱਚ ਪਾਇਲਟ ਪ੍ਰੋਗਰਾਮ ਆਮ ਤੌਰ ਤੇ IRCC ਨੂੰ ਡਾਟਾ ਇਕੱਠਾ ਕਰਨ ਅਤੇ ਪ੍ਰੋਗਰਾਮ ਦੀ ਸਫਲਤਾ ਨੂੰ ਮਾਪਣ ਲਈ 5 ਸਾਲ ਤੱਕ ਚੱਲਦੇ ਨੇ। ਕੁਝ ਸਥਿਤੀਆਂ ਵਿੱਚ, ਜਿਵੇਂ ਕਿ AIP programme ਨੂੰ ਸਥਾਈ ਬਣਾਈ ਜਾਂਦਾ ਹੈ ਤੇ IRCC ਨੇ ਹਾਲ ਹੀ ਵਿੱਚ ਆਉਣ ਵਾਲੀ ਗਿਰਾਵਟ ਲਈ ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਦੀ ਸ਼ੁਰੂਆਤ ਦਾ ਵੀ ਐਲਾਨ ਕੀਤਾ। ਪਾਇਲਟ ਫ੍ਰੈਂਚ ਬੋਲਣ ਵਾਲਿਆਂ ਨਵੇਂ ਆਉਣ ਵਾਲਿਆਂ ਦੀ ਸੰਖਿਆ ਵਧਾਉਣ ਨੂੰ ਨਿਸ਼ਾਨਾ ਬਣਾਏਗਾ, ਜੋ ਕਿਊਬਕ ਤੋਂ ਬਾਹਰਲੀ ਕਮਿਊਨਿਟੀਆਂ ਦੇ ਅੰਦਰ ਜਾ ਕੇ ਵਸਦੇ ਨੇ। ਸੋ ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ ਤੇ ਸੁਣਨੀਆਂ ਤਾਂ ਬਣੇ ਰਹੋ aaj news wala ਦੇ ਨਾਲ।